Border security force B S F ਇੱਥੇ ਲੱਗੀ ਹੋਈ ਆ, ਚੌਂਕੀ ਬਣੀ ਹੋਈ ਆ ਔਰ ਪਹਿਲਗਾਮ ਹਮਲੇ ਤੋਂ ਬਾਅਦ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੋਨੇ ਦੇਸ਼ਾਂ ਦੇ ਵਿਚਾਲੇ ਜਿਹੜੇ ਹਾਲਾਤ ਆ ਉਹ ਤਣਾਅਪੂਰਨ ਬਣੇ ਹੋਏ ਆ। ਖਬਰਾਂ ਸੁਣ ਹੀ ਰਹੇ ਹੋ ਕਿ ਜੰਗਬੰਦੀ ਦਾ ਜਿਹੜਾ ਐਲਾਨ ਹੋਣ ਜਾ ਰਿਹਾ ਆ, ਇੱਧਰ ਹਾਲਾਤ ਕਿਵੇਂ ਆ?
ਇਹ ਐਂ ਜਨਾਬ, ਇੱਥੇ ਕੋਈ ਕਿਸੇ ਗੱਲ ਦੀ ਕੋਈ ਨਾ ਆਪਣੀ ਫੌਜ ਆ, ਨਾ ਉਹਨਾਂ ਦੀ ਫੌਜ ਆ ਕੋਈ।
ਹੂੰ
ਕੋਈ ਇੱਥੇ ਕਿਸੇ ਗੱਲ ਦੀ ਕੋਈ ਗੱਲ ਨਹੀਂ ਹੈਗੀ।
ਬਾਰਡਰ ਦੇ ਨਾਲ ਤੁਹਾਡੇ ਖੇਤ ਪੈਂਦਾ, ਕੋਈ ਰੋਕ ਟੋਕ ਤਾਂ ਨਹੀਂ ਹੈਗੀ?
ਵੀ ਸਵੇਰੇ ਨੌ ਵਜੇ ਜਾਈਦਾ, ਨੌ ਵਜੇ ਜਾਈਦਾ ਤੇ ਸਾਨੂੰ ਅੱਠ ਪੰਜ ਵਜੇ ਪਿਛਾਂਹ ਭੇਜ ਦਿੰਦੇ ਆ।
ਹੂੰ ਹੁਣ ਹਾਲਾਤ ਜਿਹੜੇ ਹਿਸਾਬ ਨਾਲ ਬਣੇ ਹੋਏ ਆ, ਤੁਹਾਨੂੰ ਪਰਲੇ ਪਾਸੇ ਖੇਤੀ ਕਰਨ ਤੋਂ ਰੋਕਿਆ ਜਾਂਦਾ ਕਿ ਨਹੀਂ ਰੋਕਿਆ ਜਾਂਦਾ? ਹੂੰ
ਤੇ ਆਪਣਾ ਕੰਮ ਕਰਕੇ ਆਪਣੇ ਪਿੱਛੇ ਹਟ ਜਾਈਦਾ।
ਹੂੰ
ਹਾਂਜੀ, ਕੋਈ ਨਹੀਂ ਰੋਕ ਨਹੀਂ, ਕੋਈ ਕਿਸੇ ਗੱਲ ਦੀ ਕੋਈ ਗੱਲ ਨਹੀਂ ਇੱਥੇ।
ਪਰ ਜਿਹੜੇ ਆਮ ਚਾਹੇ ਉਧਰਲੇ ਲੋਕ ਹੋਣ, ਪਾਕਿਸਤਾਨ ਦੇ ਹੋਣ, ਚਾਹੇ ਭਾਰਤ ਦੇ ਲੋਕ ਹੋਣ, ਲੋਕ ਤਾਂ ਕਦੇ ਨਹੀਂ ਚਾਹੁੰਦੇ ਕਿ ਜੰਗ ਲੱਗੇ ਦੋਨੇ ਦੇਸ਼ਾਂ ਦੇ ਵਿੱਚ।
ਕਿਸੇ ਦਾ ਨੁਕਸਾਨ ਹੀ ਹੋਣਾ ਵੀ ਪੈਲੀ ਦਾ, ਬੰਨੇ ਦਾ, ਪਿੰਡਾਂ ਦਾ ਨੁਕਸਾਨ ਹੋਣਾ, ਉਹਨਾਂ ਦਾ ਵੀ ਹੋਣਾ, ਆਪਣਾ ਵੀ ਹੋਣਾ, ਤੇ ਕੋਈ ਫਾਇਦਾ ਨਹੀਂ ਜੰਗ ਦਾ।
ਹੂੰ ਹੂੰ
ਤੇ ਕੋਈ ਨਹੀਂ, ਕੋਈ ਕਿਸੇ ਗੱਲ ਦੀ ਕੋਈ ਗੱਲ ਨਹੀਂ, ਬਿਲਕੁਲ ਸ਼ਾਂਤੀ ਨਾਲ ਰਾਤ ਦਿਨ ਕੰਮ ਕਰੀਦਾ।
ਉਧਰਲੇ ਲੋਕ ਵੀ ਆ ਕੇ ਜਿਹੜਾ ਉਧਰ ਆ ਕੇ ਜਿਹੜਾ ਉਧਰਲੇ ਲੋਕ ਵੀ ਕੰਮ ਕਰਦੇ ਆ।
ਉਹ ਵੀ ਬਿਲਕੁਲ ਆਪਣੇ ਲਾਗੇ ਲਾਗੇ ਉਹ ਵੀ ਕੰਮ ਕਰੀ ਜਾਂਦੇ ਆ।
ਹੂੰ
ਆਪਾਂ ਵੀ ਜੋ ਕੋ ਕਣਕ ਆ, ਝੋਨਾ, ਕੋਈ ਵੀ ਫਸਲ ਆਪਾਂ ਵੀ ਆਪਣਾ ਵਾਹੀਦਾ। ਵੀ ਜਿਹੜੀ ਗੱਲ ਹੈ ਉਸ ਤਰ੍ਹਾਂ ਬਹਿ ਕੇ ਕਰ ਲਓ, ਕੋਈ ਸਲਾਹ ਕਰ ਲਓ, ਉਹ ਵੀ ਆਪਣੇ ਭੈਣ ਭਰਾ ਹੀ ਆ।
ਹੂੰ ਹੂੰ ਉਧਰ ਇਹ ਨਮਾਜ਼ ਪੜ੍ਹਦੇ ਆ ਜਾਂ ਕੁਛ ਉਧਰ ਕੋਈ ਐਕਟੀਵਿਟੀ ਹੁੰਦੀ ਆ, ਆਵਾਜ਼ ਸੁਣਦੀ ਆ?
ਆਵਾਜ਼ ਆਵਾਜ਼ ਸੁਣਦੇ ਨਮਾਜ਼ ਦੀ, ਉਹਨਾਂ ਦੀ ਆਵਾਜ਼ ਤੇ ਚਾਰ ਪੰਜ ਟਾਈਮ ਤੇ ਇੱਥੇ ਸੁਣਦੇ ਆ ਆਪਾਂ ਨੂੰ। ਸਾਰੀ ਨਮਾਜ਼ ਜਦੋਂ ਪੜ੍ਹਦੇ ਆ ਉਹਨਾਂ ਦੀ ਆਵਾਜ਼ ਆਪਣੇ ਕੋਲ ਆਉਂਦੀ ਆ।
ਹਾਂ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਤਰਨਤਾਰਨ ਦੇ ਨੌਸ਼ਹਿਰਾ ਹਵੇਲੀਆਂ ਪਿੰਡ ਦੇ ਵਿੱਚ। ਅਸੀਂ ਬਾਰਡਰ ਤੇ ਮੌਜੂਦ ਆ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਬਾਰਡਰ ਆ ਜਿਹੜਾ ਬਣਿਆ ਹੋਇਆ, ਬਾਰਡਰ ਸਿਕਿਉਰਿਟੀ ਫੋਰਸ ਬੀਐਸਐਫ ਇੱਥੇ ਲੱਗੀ ਹੋਈ ਆ, ਚੌਂਕੀ ਬਣੀ ਹੋਈ ਆ ਔਰ ਪਹਿਲਗਾਮ ਹਮਲੇ ਤੋਂ ਬਾਅਦ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੋਨੇ ਦੇਸ਼ਾਂ ਦੇ ਵਿਚਾਲੇ ਜਿਹੜੇ ਹਾਲਾਤ ਆ ਉਹ ਤਣਾਅਪੂਰਨ ਬਣੇ ਹੋਏ ਆ। ਭਾਰਤੀ ਗ੍ਰਹਿ ਮੰਤਰਾਲੇ ਦੇ ਵੱਲੋਂ ਸੱਤ ਮਈ ਸੱਤ ਜਿਹੜਾ ਮਈ ਨੂੰ ਕੱਲ੍ਹ ਨੂੰ ਜਿਹੜਾ ਮੌਕ ਡਰਿੱਲ ਦੇ ਜਿਹੜੇ ਆਦੇਸ਼ ਦਿੱਤੇ ਗਏ ਆ, ਪੂਰੇ ਪੂਰੇ ਦੇਸ਼ ਦੇ ਸਾਰੇ ਸੂਬਿਆਂ ਦੇ ਵਿੱਚ ਜਿਹੜਾ ਲੋਕਾਂ ਨੂੰ ਜਿਹੜਾ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਕਿਵੇਂ ਸੁਰੱਖਿਅਤ ਰਹਿਣਾ ਹੈ, ਕਿਵੇਂ ਸੁਰੱਖਿਅਤ ਸਥਾਨਾਂ ਵੱਲ ਜਾਣਾ ਹੈ ਔਰ ਕਿਵੇਂ ਲੋਕਾਂ ਨੇ ਚੀਜ਼ਾਂ ਤੋਂ ਬਚਣਾ ਗਾ, ਉਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੀ ਮੌਕ ਡਰਿੱਲ ਕੀਤੀ ਜਾਣੀ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਗੱਟੀ ਰੱਜੋਕੇ ਪਿੰਡ ਦੇ ਵਿੱਚ ਜਿਹੜਾ ਮੌਕ ਡਰਿੱਲ ਕੀਤੀ ਗਈ ਔਰ ਬਲੈਕ ਆਊਟ ਇੱਕ ਘੰਟੇ ਦਾ ਜਿਹੜਾ ਫਿਰੋਜ਼ਪੁਰ ਦੇ ਵਿੱਚ ਕੀਤਾ ਗਿਆ ਸੀ ਔਰ ਹਾਲਾਤ ਆ ਜਿਹੜੇ ਤਣਾਅਪੂਰਨ ਬਣੇ ਹੋਏ ਆ। ਔਰ ਉੱਥੇ ਹੀ ਜ਼ਿਲ੍ਹਾ ਤਰਨਤਾਰਨ ਦਾ ਨੌਸ਼ਹਿਰਾ ਹਵੇਲੀਆਂ ਪਿੰਡ ਹੈ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਆ, ਸਾਨੂੰ ਦੱਸਿਆ ਕਿ ਜਿਹੜੇ ਹਾਲਾਤ ਆ ਇੱਥੇ ਸ਼ਾਂਤਮਈ ਹੈ ਔਰ ਤਣਾਅਪੂਰਨ ਹਾਲਾਤ ਆ ਜਿਹੜੇ ਨਹੀਂ ਬਣੇ ਹੋਏ। ਬਾਪਾ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਬਾਪੂ ਜੀ?
ਹਾਂਜੀ ਹਾਂਜੀ।
ਬਾਪੂ ਜੀ, ਅ, ਕਿਵੇਂ ਦੇ ਹਾਲਾਤ ਆ ਇੱਥੇ? ਜਿਵੇਂ ਤੁਸੀਂ ਖਬਰਾਂ ਸੁਣ ਹੀ ਰਹੇ ਹੋ ਕਿ ਜੰਗਬੰਦੀ ਦਾ ਜਿਹੜਾ ਐਲਾਨ ਹੋਣ ਜਾ ਰਿਹਾ ਆ, ਇੱਧਰ ਹਾਲਾਤ ਕਿਵੇਂ ਆ?
ਹਾਂਜੀ, ਇਹ ਐ ਜਨਾਬ, ਇੱਥੇ ਕੋਈ ਕਿਸੇ ਗੱਲ ਦੀ ਕੋਈ ਨਾ ਆਪਣੀ ਫੌਜ ਆ, ਨਾ ਉਹਨਾਂ ਦੀ ਫੌਜ ਆ ਕੋਈ।
ਹੂੰ।
ਕੋਈ ਇੱਥੇ ਕਿਸੇ ਗੱਲ ਦੀ ਕੋਈ ਗੱਲ ਨਹੀਂ ਹੈਗੀ।
ਹੂੰ।
ਕੋਈ ਕਿਸੇ ਗੱਲ ਦੀ ਕੋਈ ਆ ਵੀ ਕਿਸੇ ਨੂੰ ਕੋਈ ਕੰਮ ਕਾਰ ਤੋਂ ਕਿਸੇ ਤੋਂ ਨਹੀਂ ਰੋਕਦੇ।
ਹੂੰ। ਕੰਮਕਾਰ ਤੋਂ ਜਿਵੇਂ ਤੁਸੀਂ ਕੰਮ ਕਰਦੇ ਹੋ, ਬਾਰਡਰ ਦੇ ਨਾਲ ਤੁਹਾਡੇ ਖੇਤ ਪੈਂਦਾ, ਕੋਈ ਰੋਕ ਟੋਕ ਤਾਂ ਨਹੀਂ ਹੈਗੀ?
ਨਾ, ਕੋਈ ਰੋਕ ਟੋਕ ਨਹੀਂ, ਕੋਈ ਕੋਈ ਨਹੀਂ ਰੋਕਦਾ।
ਹੂੰ।
ਪੰਜ ਵਜੇ ਜਾਈਦਾ ਤੇ ਅੱਠ ਵਜੇ ਸ਼- ਵੀ ਸਵੇਰੇ ਨੌ ਵਜੇ ਜਾਈਦਾ।
ਹੂੰ। ਹੂੰ।
ਨੌ ਵਜੇ ਜਾਈਦਾ ਤੇ ਸਾਨੂੰ ਅੱਠ ਪੰਜ ਵਜੇ ਸ਼- ਪਿਛਾਂਹ ਭੇਜ ਦਿੰਦੇ ਆ।
ਹੂੰ।
ਤੇ ਨਾਲ ਬੀਐਸਐਫ ਵਾਲੇ ਹੁੰਦੇ ਤੇ ਕੋਈ ਰੋਕ ਟੋਕ ਨਹੀਂ ਕਿਸੇ ਗੱਲ ਦੀ, ਕੋਈ ਗੱਲ ਨਹੀਂ।
ਜੀ ਬਾਪੂ ਜੀ, ਆਪਾਂ ਅੱਗੇ ਹੋ ਕੇ ਗੱਲਬਾਤ ਕਰਦੇ ਆ। ਜਿਵੇਂ ਆਪਣੇ ਸਾਹਮਣੇ ਬਾਰਡਰ ਬਣਿਆ ਹੋਇਆ, ਤੁਸੀਂ ਤੁਹਾਨੂੰ ਦੱਸਿਆ ਸੀ ਕਿ ਪਰਲੇ ਪਾਸੇ ਵੀ ਤੁਹਾਡਾ ਖੇਤ ਹੈਗਾ, ਉਧਰਲੇ ਪਾਸੇ ਜਾ ਕੇ ਵੀ ਕੰਮ ਕਰਦੇ ਹੋ ਚ- ਤੁਸੀਂ। ਜਿਵੇਂ ਹੁਣ ਹਾਲਾਤ ਜਿਹੜੇ ਹਿਸਾਬ ਨਾਲ ਬਣੇ ਹੋਏ ਆ, ਤੁਹਾਨੂੰ ਪਰਲੇ ਪਾਸੇ ਖੇਤੀ ਕਰਨ ਤੋਂ ਰੋਕਿਆ ਜਾਂਦਾ ਕਿ ਨਹੀਂ ਰੋਕਿਆ ਜਾਂਦਾ?
ਨਹੀਂ, ਸਾਨੂੰ ਕੋਈ ਨਹੀਂ ਰੋਕਦਾ। ਨਾ ਉਹਨਾਂ ਕਦੇ ਕੋਈ ਮਾੜੀ ਚੰਗੀ ਆਖੀ, ਨਾ ਇਹਨਾਂ ਕਦੇ ਆਪਣੇ ਬੀਐਸਐਫ ਵਾਲਿਆਂ ਕੁਛ ਨਹੀਂ ਕਦੀ ਆਖਿਆ।
ਹੂੰ।
ਤੇ ਆਪਣਾ ਕੰਮ ਕਰਕੇ ਆਪਣੇ ਪਿੱਛੇ ਹਟ ਜਾਈਦਾ।
ਹੂੰ।
ਹਾਂਜੀ, ਕੋਈ ਨਹੀਂ ਰੋਕ ਨਹੀਂ, ਕੋਈ ਕਿਸੇ ਗੱਲ ਦੀ ਕੋਈ ਗੱਲ ਨਹੀਂ।
ਅਹ ਬਾਪੂ ਜੀ, ਜਿਵੇਂ ਪੈਂਹਠ ਤੇ ਇਕਹੱਤਰ ਦੇ ਵਿੱਚ ਲੋਕਾਂ ਨੇ ਭਾਰੀ ਨੁਕਸਾਨ ਝੱਲਿਆ, ਬਹੁਤ ਲੋਕਾਂ ਦੀ ਮੌਤ ਹੋਈ ਆ, ਹੱਤਿਆ ਹੋਈ ਹੈ, ਪਰ ਜਿਹੜੇ ਆਮ ਚਾਹੇ ਉਧਰਲੇ ਲੋਕ ਹੋਣ, ਪਾਕਿਸਤਾਨ ਦੇ ਹੋਣ, ਚਾਹੇ ਭਾਰਤ ਦੇ ਲੋਕ ਹੋਣ, ਲੋਕ ਤਾਂ ਕਦੇ ਨਹੀਂ ਚਾਹੁੰਦੇ ਕਿ ਜੰਗ ਲੱਗੇ ਦੋਨੇ ਦੇਸ਼ਾਂ ਦੇ ਵਿੱਚ।
ਨਹੀਂ ਜੀ, ਜੰਗ ਜਿਹੜੀ ਆ ਹਰ ਇੱਕ ਲਈ ਜਿਹੜੀ ਆ ਨਹੀਂ ਚੰਗੀ, ਮਾੜੀ ਆ ਹਰ ਇੱਕ ਨੂੰ ਹੀ, ਵੀ ਕਿਸੇ ਦਾ ਨੁਕਸਾਨ ਹੀ ਹੋਣਾ।
ਹੂੰ।
ਵੀ ਪੈਲੀ ਦਾ, ਬੰਨੇ ਦਾ, ਪਿੰਡਾਂ ਦਾ ਨੁਕਸਾਨ ਹੋਣਾ, ਉਹਨਾਂ ਦਾ ਵੀ ਹੋਣਾ, ਆਪਣਾ ਵੀ ਹੋਣਾ।
ਹੂੰ।
ਤੇ ਕੋਈ ਫਾਇਦਾ ਨਹੀਂ ਜੰਗ ਦਾ। ਤੇ ਨਾ ਕੋਈ ਹਾਲਾਤ ਹੀ ਆ ਜੰਗ ਵਾਲੇ ਇੱਧਰ, ਨਾ ਸਾਡੇ ਫੌਜ ਆ, ਨਾ ਬੀਐਸਐਫ ਵਾਲੇ, ਕੋਈ ਨਹੀਂ ਸਾਡੇ ਏਰੀਏ 'ਚ ਕਿਤੇ ਨਹੀਂ ਹੈਗੀ ਫੌਜ।
ਜੀ। ਹੂੰ।
ਪੱਕੀ ਫੌਜ ਕੋਈ ਨਹੀਂ ਹੈਗਾ ਇੱਧਰ।
ਹੂੰ।
ਤੇ ਕੋਈ ਨਹੀਂ, ਕੋਈ ਕਿਸੇ ਗੱਲ ਦੀ ਕੋਈ ਗੱਲ ਨਹੀਂ, ਬਿਲਕੁਲ ਸ਼ਾਂਤੀ ਨਾਲ ਰਾਤ ਦਿਨ ਕੰਮ ਕਰੀਦਾ।
ਹੂੰ।
ਹਾਂਜੀ।
ਜਿਵੇਂ ਪਹਿਲਾਂ ਤੁਸੀਂ ਕੰਮ ਕਰਦੇ ਸੀ ਖੇਤਾਂ ਦੇ ਵਿੱਚ, ਉਸੇ ਤਰੀਕੇ ਨਾਲ ਹੁਣ ਕੰਮ ਕਰਦੇ ਹੋ?
ਉਸੇ ਤਰ੍ਹਾਂ ਹੀ, ਇਸ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਅਸੀਂ ਕੰਮ ਕਰਦੇ ਹਾਂ, ਬਾਹਰ ਅੰਦਰ ਉਸੇ ਤਰ੍ਹਾਂ ਹੀ ਕੰਮ ਕਾਰ ਕਰੀਦਾ।
ਹੂੰ। ਹੂੰ। ਜਿਵੇਂ ਤੁਸੀਂ ਕਹਿੰਦੇ ਕਿ ਤਾਰ ਤੋਂ ਪਾਰ ਵੀ ਤੁਹਾਡਾ ਖੇਤ ਆ ਜਿਹੜਾ, ਜਿਵੇਂ ਤੁਸੀਂ ਦੱਸ ਰਹੇ ਸੀਗੇ, ਤਾਂ ਉਧਰ ਤੋਂ ਜਦੋਂ ਤੁਸੀਂ ਜਾਂਦੇ ਹੋਗੇ, ਉਧਰਲੇ ਲੋਕ ਵੀ ਆ ਕੇ ਜਿਹੜਾ ਉਧਰ ਆ ਕੇ ਜਿਹੜਾ ਉਧਰਲੇ ਲੋਕ ਵੀ ਕੰਮ ਕਰਦੇ ਆ?
ਹਾਂ। ਉਹ ਵੀ ਬਿਲਕੁਲ ਆਪਣੇ ਲਾਗੇ ਲਾਗੇ ਉਹ ਵੀ ਕੰਮ ਕਰੀ ਜਾਂਦੇ ਆ।
ਹੂੰ।
ਆਪਾਂ ਵੀ ਜੋ ਕੋ ਕਣਕ ਆ, ਝੋਨਾ, ਕੋਈ ਵੀ ਫਸਲ ਆਪਾਂ ਵੀ ਆਪਣਾ ਵਾਹੀਦਾ, ਜਿਸ ਤਰ੍ਹਾਂ ਟਰੈਕਟਰ ਵਾਹੁਣਾ ਟਰੈਕਟਰ ਵਾਹੀ ਜਾਓ, ਉਹ ਆਪਣਾ ਕੰਮ ਕਰੀ ਜਾਂਦੇ ਆ, ਆਪਾਂ ਆਪਣੀ ਕਰੀ ਜਾਂਦੇ ਆ।
ਹੂੰ। ਆਪਸ ਵਿੱਚ ਬੋਲ ਚਾਲ ਨਹੀਂ ਹੁੰਦੀ?
ਨਾ, ਨਹੀਂ, ਬੋਲ ਚਾਲ ਨਹੀਂ। ਉਹਨਾਂ ਨੂੰ ਕੋ ਥੋੜਾ ਜਿਹਾ ਉਹ ਲਾਗੇ ਜੋ ਹੋਣਾ ਤੇ ਉਹਨਾਂ ਨੂੰ ਥੋੜਾ ਜਿਹਾ ਚਾਹੇ ਉਹਨਾਂ ਨੂੰ ਚਾਹੇ ਆਪਾਂ ਨੂੰ ਦੂਰ ਕਰ ਦਿੰਦੇ ਥੋੜਾ ਜਿਹਾ।
ਹੂੰ। ਹੂੰ।
ਕੋਈ
ਬੀਐਸਐਫ ਵਾਲੇ ਦੂਰ ਕਰ ਦਿੰਦੇ ਆ।
ਕਿਸੇ ਫਲੇ ਵੀ ਲਾਗੇ ਨਹੀਂ ਲੱਗਣ ਦਿੰਦੇ, ਗੱਲਬਾਤ ਨਹੀਂ ਕੋਈ ਕਰਨ ਦਿੰਦੇ, ਵੀ ਥੋੜਾ ਜਿਹਾ ਵਕਬਾ ਪਾ ਦਿੰਦੇ, ਦੂਰ ਦੂਰ ਕਰ ਦਿੰਦੇ ਆ।
ਹੂੰ ਹੂੰ
ਤੇ ਉਹ ਵੀ ਆਪਣਾ ਕੰਮ ਕਰੀ ਜਾਂਦੇ ਤੇ ਆਪਾਂ ਵੀ ਆਪਣਾ ਕੰਮ ਕਰੀ ਜਾਂਦੇ ਹਾਂ।
ਹੂੰ
ਕੋਈ ਕਿਸੇ ਗੱਲ ਦੀ ਕੋਈ ਨਾ ਕਦੀ ਉਹਨਾਂ ਆਪਾਂ ਨੂੰ ਮਾੜੀ ਚੰਗੀ ਆਖੀ, ਨਾ ਆਪਾਂ ਕਦੀ ਉਹਨਾਂ ਨੂੰ ਆਖੀ।
ਹੂੰ ਤੁਹਾਨੂੰ ਇਹ ਵੀ ਲੱਗਦਾ ਕਿ ਜੇ ਕੋਈ ਮਸਲਾ ਹੈਗਾ, ਟੇਬਲ ਤੇ ਬੈਠ ਕੇ ਗੱਲਬਾਤ ਕਰ ਲੈਣੀ ਚਾਹੀਦੀ ਆ, ਮਸਲੇ ਟੇਬਲ ਤੇ ਬਹਿ ਕੇ ਹੀ ਹੱਲ ਹੁੰਦੇ ਆ।
ਕਦੀ ਕੋਈ ਗੱਲ ਨਹੀਂ ਹੋਈ। ਹਾਂਜੀ
ਜੰਗ ਦੇ ਨਾਲ ਤਾਂ ਨੁਕਸਾਨ ਹੀ ਹੋਇਆ ਹੁਣ ਤੱਕ, ਚਾਹੇ ਇਤਿਹਾਸ ਦੀ ਗੱਲ ਕਰ ਲਈਏ, ਚਾਹੇ ਹੁਣ ਦੀ ਗੱਲ ਕਰ ਲਈਏ।
ਹਾਂਜੀ ਹਾਂਜੀ ਆਹ ਜੀ, ਵੀ ਜਿਹੜੀ ਗੱਲ ਹੈ ਉਸ ਤਰ੍ਹਾਂ ਬਹਿ ਕੇ ਕਰ ਲਓ, ਕੋਈ ਸਲਾਹ ਕਰ ਲਓ, ਉਹ ਵੀ ਆਪਣੇ ਭੈਣ ਭਰਾ ਹੀ ਆ।
ਹੂੰ ਹੂੰ
ਹਾਂ, ਕੋਈ ਆਪਣੇ ਹੀ ਆ ਸਾਰੇ, ਉਹ ਵੀ ਇਨਸਾਨ ਆਪਣੇ ਵਰਗੂ ਇਨਸਾਨ ਹੀ ਆ।
ਬਿਲਕੁਲ।
ਉਹ ਵੀ ਧੀਆਂ ਪੁੱਤ ਬੱਚੇ ਸਭ ਕੁਛ ਉਹਨਾਂ ਦਾ ਵੀ ਆਪਣੇ ਵਰਗੂ ਹੀ ਆ, ਤੇ ਉਹਨਾਂ ਦਾ ਵੀ ਨੁਕਸਾਨ ਚਲੋ ਹੁੰਦਾ ਤੇ ਆਪਣਾ ਵੀ ਹੋਣਾ ਹੀ ਹੋਣਾ ਮਾੜਾ ਚੰਗਾ ਤੇ, ਪਰ ਇਸ ਟਾਈਮ ਤੇ ਕੋਈ ਗੱਲ ਨਹੀਂ, ਨਾ ਉਹਨਾਂ ਕਦੀ ਕੋਈ ਮਾੜੀ ਚੰਗੀ ਆਖੀ ਤੇ ਨਾ ਆਪਾਂ ਹੀ।
ਹੂੰ ਜੀ ਜੀ।
ਹਾਂਜੀ
ਤਾਂ ਬਾਪੂ ਹੁਣਾਂ ਦੀ ਜਿਹੜੀ ਕੋਠੀ ਹੈ ਇੱਥੇ ਬਣੀ ਹੋਈ ਹੈ ਔਰ ਨੌਸ਼ਹਿਰਾ ਹਵੇਲੀਆਂ ਪਿੰਡ ਜ਼ਿਲ੍ਹਾ ਤਰਨਤਾਰਨ ਦਾ, ਬਿਲਕੁਲ ਜ਼ੀਰੋ ਲਾਈਨ ਤੇ ਪਾ ਜਾਂਦਾ।
ਹਾਂਜੀ।
ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕੈਮਰਾਮੈਨ ਨੂੰ ਬੇਨਤੀ ਹੈ ਕਿ ਸਾਹਮਣੇ ਜਿਹੜਾ ਜ਼ੀਰੋ ਲਾਈਨ ਬਣੀ ਹੋਈ ਆ, ਬਾਰਡਰ ਲਾਈਨ ਬਣੀ ਹੋਈ ਆ, ਬਾਪੂ ਦੇ ਖੇਤ ਆ ਜਿਹੜੇ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਆ ਔਰ ਅਸੀਂ ਬਾਪੂ ਦੀ ਜ਼ਮੀਨ ਦੇ ਵਿੱਚ ਖੜੇ ਆ। ਔਰ ਬਾਪੂ ਦੇ ਕਹਿਣ ਦੇ ਮੁਤਾਬਕ ਜਿਹੜੇ ਹਾਲਾਤ ਆ, ਜਿਵੇਂ ਜੰਗ ਦੀ ਜਿਹੜਾ ਰੌਲਾ ਪਾਇਆ ਜਾ ਰਿਹਾ, ਜੰਗ ਲੱਗੂਗੀ, ਪਰ ਜੇਕਰ ਅਸੀਂ ਬਾਰਡਰ ਤੇ ਆ ਕੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਲੋਕਾਂ ਦਾ ਕਹਿਣਾ ਕਿ ਕੋਈ ਵੀ ਜਿਹੜਾ ਜੰਗ ਦੇ ਹਾਲਾਤ ਆ ਜਿਹੜਾ ਬਾਰਡਰ ਏਰੀਆ ਦੇ ਵਿੱਚ ਨਹੀਂ ਹੈਗੇ। ਹਾਲਾਤ ਆ ਜਿਹੜੇ ਪਹਿਲਾਂ ਵਾਂਗੂ ਜਿਹੜਾ ਸਮਾਨੀਆ ਹਾਲਾਤ ਹੈ, ਵਧੀਆ ਸਥਿਤੀ ਦੇ ਵਿੱਚ ਲੋਕ ਆ ਜਿਹੜੇ ਬਾਰਡਰ ਏਰੀਆ ਤੇ ਲੈ ਰਹੇ ਆ ਔਰ ਸ਼ਾਂਤਮਈ ਜਿਹੜਾ ਤਰੀਕੇ ਦੇ ਨਾਲ ਹੈ ਲੋਕ ਰਹਿ ਰਹੇ ਆ। ਔਰ ਬਾਪੂ ਦੇ ਕਹਿਣ ਦੇ ਮੁਤਾਬਕ ਜਿਹੜਾ ਪਰਲੇ ਪਾਸੇ ਲੋਕ ਆ ਪਾਕਿਸਤਾਨ ਦੇ, ਤੁਸੀਂ ਕੈਮਰੇ ਦੀ ਅੱਖ ਦੇ ਰਾਹੀਂ ਦੇਖ ਰਹੇ ਹੋਵੋਗੇ, ਪਰਲੇ ਪਾਸੇ ਜਿਹੜੇ ਪਾਕਿਸਤਾਨ ਦੇ ਲੋਕ ਆ ਉਹ ਵੀ ਕੰਮ ਕਰਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਸਾਹਮਣੇ ਖੰਭੇ ਲੱਗੇ ਹੋਏ ਆ ਲਾਈਟਾਂ ਵਾਲੇ ਔਰ ਪਰਲੇ ਪਾਸੇ ਜਿਵੇਂ ਇਧਰਲੇ ਪਾਸੇ ਬਾਪੂ ਹੁਣੀ ਆਪਣੇ ਟਰੈਕਟਰਾਂ ਦੇ ਨਾਲ ਆਪਣੀ ਜ਼ਮੀਨ ਦੇ ਵਿੱਚ ਇਧਰਲੇ ਪਾਸੇ ਭਾਰਤ ਵਾਲੇ ਪਾਸੇ ਕੰਮ ਕਰਦੇ ਆ ਤੇ ਉਵੇਂ ਹੀ ਪਰਲੇ ਪਾਸੇ ਜਿਹੜਾ ਉਹ ਬਾਰਡਰ ਤੋਂ ਪਾਰ, ਤਾਰਾਂ ਤੋਂ ਪਾਰ ਵਾਲੇ ਪਾਸੇ ਜਿਹੜਾ ਇਸ ਬਾਪੂ ਦੀ ਜ਼ਮੀਨ ਆ। ਔਰ ਦੱਸਣ ਦੇ ਮੁਤਾਬਕ ਇਹ ਜਿਵੇਂ ਪਹਿਲਾਂ ਸੱਤ ਅੱਠ ਘੰਟੇ ਕੰਮ ਕਰਦੇ ਸੀ ਖੇਤਾਂ ਦੇ ਵਿੱਚ, ਉਵੇਂ ਹੀ ਹੁਣ ਸੱਤ ਅੱਠ ਘੰਟੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਆ। ਉਧਰਲੇ ਜਿਹੜਾ ਲੋਕ ਆ, ਉਧਰਲੇ ਲੋਕ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਆ। ਤੇ ਬਾਪੂ, ਉਧਰਲਾ ਪਿੰਡ ਕਿਹੜਾ ਪੈ ਜਾਂਦਾ ਨੇੜੇ ਪਾਕਿਸਤਾਨ ਦਾ?
ਪਾਕਿਸਤਾਨ ਦਾ ਇੱਥੇ ਪੜਾਣਾ ਪਿੰਡ ਆ, ਪੜਾਣਾ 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 ਸੁਣੀਦਾ, ਬਜ਼ੁਰਗਾਂ ਤੋਂ ਸੁਣਿਆ ਵੀ ਆਪਾਂ ਕਿਹੜੇ ਗਏ ਆ, ਵੀ ਬਜ਼ੁਰਗਾਂ ਤੋਂ ਸੁਣਿਆ ਵੀ ਇਹ ਪੜਾਣਾ ਪਿੰਡ ਆ।
ਪੜਾਣਾ। ਹੂੰ
ਪਹਿਲੋਂ ਵੀ ਇਕੱਠਾ ਜੀ ਹੋਈ ਆਪਣਾ ਪੰਜਾਬ ਤੇ ਹਿੰਦੁਸਤਾਨ, ਤੇ ਉਦੋਂ ਤੋਂ ਪਤਾ ਵੀ ਇਹ ਪੜਾਣਾ ਪਿੰਡ ਹੈ।
ਹੂੰ ਜਦੋਂ ਵੰਡ ਹੋਈ ਆ ਫਿਰ ਉਹ ਪਿੰਡ ਅੱਡ ਕਰ ਦਿੱਤਾ ਗਿਆ।
ਉਹ ਉਹ ਅੱਡ ਹੋ ਗਿਆ, ਉਹ ਅੱਡ ਹੋ ਗਏ ਤੇ ਆਪਾਂ ਅੱਡ ਹੋ ਗਏ ਹਾਂ।
ਹੂੰ ਕੋਈ ਆਵਾਜ਼ ਬਾਪੂ ਸੁਣਦੀ ਹੈ ਜਦੋਂ ਉਧਰ ਇਹ ਨਮਾਜ਼ ਪੜ੍ਹਦੇ ਆ ਜਾਂ ਕੁਛ ਉਧਰ ਕੋਈ ਐਕਟੀਵਿਟੀ ਹੁੰਦੀ ਆ, ਨਵਾ- ਆਵਾਜ਼ ਸੁਣਦੀ ਆ?
ਆਵਾਜ਼ ਆਵਾਜ਼ ਸੁਣਦੇ ਨਮਾਜ਼ ਦੀ, ਉਹਨਾਂ ਦੀ ਆਵਾਜ਼ ਤੇ ਚਾਰ ਪੰਜ ਟਾਈਮ ਤੇ ਇੱਥੇ ਸੁਣਦੇ ਆ ਆਪਾਂ ਨੂੰ। ਸਾਰੀ ਨਮਾਜ਼ ਜਦੋਂ ਪੜ੍ਹਦੇ ਆ, ਉਹਨਾਂ ਦੀ ਆਵਾਜ਼ ਆਪਣੇ ਕੋਲ ਆਉਂਦੀ ਆ।
ਹਾਂ ਹੂੰ।
ਰਾਤ ਨੂੰ ਵੀ ਆਉਂਦੀ ਆ, ਰਾਤ ਨੂੰ ਵੀ ਆਉਂਦੀ ਤਿੰਨ।
ਜਦੋਂ ਰਾਤ ਟਿਕੀ ਰਾਤ ਤੋਂ ਰਾਤ ਦੇ ਬਾਰਾਂ ਇੱਕ ਵੱਜ ਜਾਂਦਾ।
ਹਾਂਜੀ ਆ ਹਾਂਜੀ, ਬਾਰਾਂ ਇੱਕ ਵਜੇ ਦੇ ਲਾਗੇ ਬੰਨੇ ਆਵਾਜ਼ ਉਹਨਾਂ ਦੀ ਵੀ ਆਉਂਦੀ ਆ ਆਪਾਂ ਨੂੰ, ਸੁਣਾਈ ਦਿੰਦੀ ਆ, ਪੂਰਾ ਪਤਾ ਲੱਗਦਾ।
ਹੂੰ। ਬਾਪੂ, ਤਾਰਾਂ ਬਣ ਗਈਆਂ, ਹੱਦਬੰਦੀਆਂ ਬਣ ਗਈਆਂ, ਪਰ ਆਵਾਜ਼ਾਂ ਜਿਹੜੀਆਂ ਨੇ ਉਹ ਕੈਦ ਨਹੀਂ ਹੋ ਸਕੀਆਂ ਅੱਜ ਤੱਕ।
ਹਾਂ, ਨਾ ਨਹੀਂ, ਆਵਾਜ਼ ਆਉਂਦੀ ਆ।
ਹੂੰ।
ਉਹ ਵੀ ਸਪੀਕਰ ਦੀ, ਜਿਸ ਤਰ੍ਹਾਂ ਵੀ ਸਪੀਕਰ ਦੀ ਆਵਾਜ਼ ਤੇ ਉਸ ਤਰ੍ਹਾਂ ਤੇ ਨਹੀਂ ਆਪਣੀ ਸੁਣੀ ਜਾਂਦੀ ਵੀ ਉੱਥੋਂ ਤੱਕ ਵੀ ਉਹ ਜਦੋਂ ਇਹ ਨਮਾਜ਼ ਪੜ੍ਹਦੇ ਉਦੋਂ ਵੀ ਪਤਾ ਲੱਗਦਾ ਆਪਾਂ ਨੂੰ।
ਹੂੰ। ਜੀ ਜੀ। ਤਾਂ ਬਾਪੂ ਦੇ ਕਹਿਣ ਦੇ ਮੁਤਾਬਕ ਜਿਹੜਾ ਪਾਕਿਸਤਾਨ ਦਾ ਤਾਰੋਂ ਪਾਰ ਪਿੰਡ ਆ, ਉਹ ਨੇੜੇ ਹੀ ਰਹਿ ਜਾਂਦਾ। ਉਹ ਪਿੰਡ ਦਾ ਨਾਮ ਪੜਾਣਾ ਪਿੰਡ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਵੰਡ ਹੁੰਦੀ ਆ। ਪਹਿਲਾਂ ਪੜਾਣਾ ਪਿੰਡ ਜਿਹੜਾ ਭਾਰਤ ਦੇ ਵਿੱਚ ਹੀ ਸੀਗਾ, ਸੰਤਾਲੀ ਤੋਂ ਬਾਅਦ ਦੇ ਵਿੱਚ ਵੰਡ ਹੁੰਦੀ ਆ। ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਜਿਹੜੀ ਤਾਰਬੰਦੀ ਬਣ ਜਾਂਦੀ ਆ, ਤਾਰ ਲੱਗ ਜਾਂਦੀ ਆ, ਔਰ ਤਾਰ ਤੋਂ ਪਰਲੇ ਪਾਸੇ ਜਿਹੜਾ ਪਿੰਡ ਆ, ਪੜਾਣਾ ਪਿੰਡ ਆ ਪਾਕਿਸਤਾਨ ਦਾ। ਔਰ ਬਾਪੂ ਦੇ ਦੱਸਣ ਦੇ ਮੁਤਾਬਕ ਜਦੋਂ ਉਧਰ ਨਮਾਜ਼ ਪੜ੍ਹਦੇ ਆ, ਪੰਜ ਵਾਰੀ ਨਮਾਜ਼ ਪੜ੍ਹਦੇ ਆ, ਤਾਂ ਪੰਜੇ ਵਾਰੀ ਹੀ ਆਵਾਜ਼ ਆ ਜਿਹੜੀ ਉਹ ਜ਼ਿਲ੍ਹਾ ਤਰਨ ਤਾਰਨ ਦੇ ਨੌਸ਼ਹਿਰਾ ਹਵੇਲੀਆਂ ਪਿੰਡ ਦੇ ਵਿੱਚ ਆਉਂਦੀ ਆ। ਔਰ ਲੋਕ ਚਾਹੇ ਉਧਰ ਦੇ ਹੋਣ ਚਾਹੇ ਇੱਧਰ ਦੇ ਹੋਣ, ਜਦੋਂ ਜੰਗ ਲੱਗਦੀ ਆ ਕਿਸੇ ਵੀ ਦੇਸ਼ ਦੀ ਕਿਸੇ ਵੀ ਦੇਸ਼ ਦੇ ਨਾਲ, ਤਾਂ ਨੁਕਸਾਨ ਆ ਜਿਹੜਾ ਆਮ ਲੋਕਾਂ ਦਾ ਹੁੰਦਾ, ਉਹ ਸੱਤਾਧਾਰੀ ਕੁਰਸੀ ਦਾ ਸੇਕ ਮਾਣਦੇ ਆ, ਪਰ ਲੋਕਾਂ ਦਾ ਨੁਕਸਾਨ ਆ ਜਿਹੜਾ ਲੋਕਾਂ ਦਾ ਹੁੰਦਾ, ਚਾਹੇ ਉਹ ਉੱਨੀ ਸੌ ਪੈਂਹਠ ਦੀ ਗੱਲ ਹੋਵੇ ਚਾਹੇ ਇਕਹੱਤਰ ਦੀ ਗੱਲ ਹੋਵੇ। ਔਰ ਅਸੀਂ ਬਾਪੂ ਦੇ ਖੇਤ ਦੇ ਵਿੱਚ ਮੌਜੂਦ ਆ ਔਰ ਸਾਹਮਣੇ ਜਿਹੜਾ border area ਤਾਰਬੰਦੀ ਲੱਗੀ ਹੋਈ ਆ, ਤਾਰ ਲੱਗੀ ਹੋਈ ਆ, ਔਰ ਬਾਰਡਰ ਸਿਕਿਉਰਿਟੀ ਫੋਰਸ ਆ ਜਿਹੜੀ ਉਹ ਉਥੋਂ ਚੌਂਕੀ ਜਿਹੜੀ ਬਣੀ ਹੋਈ ਆ। ਔਰ ਲੋਕ ਆ ਜਿਹੜੇ ਆਮ ਰੋਜ਼ਮਰਾ ਜ਼ਿੰਦਗੀ ਦੇ ਤਰ੍ਹਾਂ ਹੀ ਜਿਹੜਾ ਹਰ ਰੋਜ਼ ਇੱਥੇ ਕੰਮ ਕਰਦੇ ਆ। ਔਰ ਪਰਲੇ ਪਾਸੇ ਤੁਸੀਂ ਤੂੜੀ ਦੀਆਂ ਗੱਠਾਂ ਬਣੀਆਂ ਹੋਈਆਂ ਨੇ ਪਾਕਿਸਤਾਨ ਵਾਲੇ ਪਾਸੇ। ਕੈਮਰਾਮੈਨ ਨੂੰ ਬੇਨਤੀ ਇੱਕ ਵਾਰੀ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ। ਪਰਲੇ ਪਾਸੇ ਜਿਹੜੀਆਂ ਪਾਕਿਸਤਾਨ ਵਾਲੇ ਪਾਸੇ ਭਲਾ ਪੜਾਣਾ ਪਿੰਡ ਦੇ ਲੋਕਾਂ ਦੀਆਂ ਤੂੜੀ ਦੀਆਂ ਗੱਠਾਂ ਬਣੀਆਂ ਹੋਈਆਂ ਨੇ, ਉੱਥੇ ਉਹ ਲੋਕ ਕੰਮ ਕਰਦੇ ਆ, ਆਪਣੀ ਤੂੜੀ ਚੱਕ ਕੇ ਲੈ ਕੇ ਜਾਂਦੇ ਆ। ਔਰ ਬਾਪੂ ਦੇ ਦੱਸਣ ਦੇ ਮੁਤਾਬਕ ਇਹ ਵੀ ਪਾਕਿਸਤਾਨ ਵਾਲੇ ਪਾਸੇ ਜਾ ਕੇ ਕੰਮ ਕਰਦੇ ਆ ਔਰ ਬੋਲਚਾਲ ਜਿਹੜੀ ਆ ਉਹ ਨਹੀਂ ਹੈਗੀ, ਇਸ਼ਾਰਿਆਂ ਦੇ ਨਾਲ ਹੀ ਸਮਝਾ ਦਿੱਤਾ ਜਾਂਦਾ ਕਿ ਤੁਸੀਂ ਪਿੱਛੇ ਹਟ ਜਾਓ। ਤਾਂ ਲੋਕ ਆ ਜਿਹੜੇ ਕਦੇ ਵੀ ਨਹੀਂ ਚਾਹੁੰਦੇ ਹੁੰਦੇ, ਚਾਹੇ ਲੋਕ ਇੱਧਰ ਦੇ ਹੋਣ ਉੱਧਰ ਦੇ ਹੋਣ, ਮਰਦੇ ਆਪ ਦੇ ਹੁੰਦੇ ਆ, ਨੁਕਸਾਨ ਆਮ ਲੋਕਾਂ ਦਾ ਹੁੰਦਾ, ਪਰ ਬਾਰਡਰ ਏਰੀਏ ਤੇ ਜਿਹੜੀ ਜ਼ਿੰਦਗੀ ਆ ਉਹ ਸਮਾਨੀ ਆ, ਲੋਕ ਪਹਿਲਾਂ ਦੀ ਤਰ੍ਹਾਂ ਹੀ ਜੀ ਰਹੇ ਆ। ਜੁੜੇ ਰਹੋ Nirpakh Post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਨ ਦੇ ਨਾਲ।